ਮਸ਼ਹੂਰ ਕਬੱਡੀ ਖਿਡਾਰੀ ਛਿੰਦਾ ਅਮਲੀ, ਜਿਸ ਦੀਆਂ ਧੂਮਾਂ ਵਿਦੇਸ਼ਾਂ ਤੱਕ ਰਹੀਆਂ ਸਨ, ਦੀ ਯਾਦ ਵਿੱਚ ਹਰ ਸਾਲ ਉਸ ਦੇ ਪਿੰਡ ਕਲੇਰ ਕਲਾਂ ਵਿਖੇ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਹੈ। ਪਰ ਇਸ ਉਪਰਾਲੇ ਵਿੱਚ ਇਸ ਵਾਰ ਨਜ਼ਦੀਕੀ ਪਿੰਡ ਕੇਲੇ ਕਲਾਂ ਦੇ ਕਬੱਡੀ ਪ੍ਰਸ਼ੰਸਕ ਵੀ ਆ ਗਏ ਹਨ ਅਤੇ ਹੁਣ ਦੋਨਾਂ ਪਿੰਡਾਂ ਵੱਲੋਂ ਮਿਲ ਕੇ 16 ਮਾਰਚ ਨੂੰ ਛਿੰਦਾ ਅਮਲੀ ਦੀ ਯਾਦ ਵਿੱਚ ਕਬੱਡੀ ਟੂਰਨਾਮੈਂਟ ਕਰਵਾਇਆ ਜਾਏਗਾ, ਜਿਸ ਵਿੱਚ ਚਾਰ ਇੰਟਰਨੈਸ਼ਨਲ ਪੱਧਰ ਦੀਆਂ ਟੀਮਾਂ ਹਿੱਸਾ ਲੈਣਗੀਆਂ। ਪਾਲ ਸਿੰਘ ਅਤੇ ਗੁਰਮੇਜ ਸਿੰਘ ਨੇ ਦੱਸਿਆ ਕਿ ਇਨਾਮ ਵਜੋਂ ਸਭ ਤੋਂ ਵਧੀਆ ਕਬੱਡੀ ਪਾਉਣ ਵਾਲੇ ਅਤੇ ਜਾਫੀ ਨੂੰ ਘੋੜੀਆਂ ਦਿੱਤੀਆਂ ਜਾਣਗੀਆਂ, ਜਦਕਿ ਜੇਤੂ ਟੀਮ ਲਈ ਪਹਿਲਾ ਇਨਾਮ 1.5 ਲੱਖ ਰੁਪਏ ਨਗਦ ਅਤੇ ਟਰਾਫੀ ਹੋਵੇਗੀ। ਦੂਜੇ ਸਥਾਨ ਤੇ ਰਹਿਣ ਵਾਲੀ ਟੀਮ ਨੂੰ 1.25 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ।
ਮੇਰਾ ਨਾਮ ਗੁਰਦੇਵ ਸਿੰਘ, ਸਾਬਕਾ ਸਰਪੰਚ ਪਿੰਡ ਕਲੇਰ ਕਲਾਂ ਜੀ। ਇਹ ਟੂਰਨਾਮੈਂਟ ਜੀ 16 ਮਾਰਚ 2025 ਦਿਨ ਐਤਵਾਰ ਕਰਵਾਇਆ ਜਾ ਰਿਹਾ ਪਿੰਡ ਕਲੇਰ ਕਲਾਂ ਦੀ ਗਰਾਊਂਡ ਦੇ ਵਿੱਚ। ਦੋਵਾਂ ਪਿੰਡਾਂ ਵੱਲੋਂ, ਕੈਲੇ ਕਲਾਂ ਤੇ ਕਲੇਰ ਕਲਾਂ ਵੱਲੋਂ ਸਾਂਝੇ ਤੌਰ ਤੇ ਟੂਰਨਾਮੈਂਟ ਕਰਾਇਆ ਜਾ ਰਿਹਾ। ਇਹਦੇ ਵਿੱਚ ਮੁੱਖ ਮਹਿਮਾਨ ਹੋਣਗੇ ਜੀ ਕਾਰਜਕਾਰੀ ਪ੍ਰਧਾਨ ਪੰਜਾਬ ਅਮਨ ਸੇਠ ਸੈਰੀ ਕਲਸੀ ਜੀ ਤੇ DIG border range, IG ਸਾਹਿਬ, DC ਸਾਹਿਬ, SSP ਸਾਹਿਬ ਤੇ ਕਾਫੀ ਵੱਡੇ ਪੱਧਰ ਤੇ ਜਿਹੜਾ ਇਹ ਟੂਰਨਾਮੈਂਟ ਕਰਨ ਜਾ ਰਹੇ ਆ ਜੀ। ਚਾਰ ਅੰਤਰਰਾਸ਼ਟਰੀ ਕਲੱਬਾਂ ਇੱਥੇ ਭਿੜਨਗੀਆਂ ਤੇ ਬੱਚਿਆਂ ਦੇ ਵੀ ਮੈਚ ਕਰਾਏ ਜਾਣਗੇ, 100 ਮੈਚ ਵੀ ਕਰਵਾਇਆ ਜਾਏਗਾ ਤੇ ਮੇਨ ਜਿਹੜੀ ਆ ਪਬਲਿਕ ਦੇ ਮਨੋਰੰਜਨ ਲਈ ਬਾਗੀ ਸਾਡਾ ਜਿਹੜਾ ਕਲਾਕਾਰ ਆ, ਉਹ ਵੀ ਆਪਣਾ ਟਾਈਮ ਇੱਥੇ ਦਊਗਾ ਜੀ। ਇਨਾਮ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਘੋੜੀਆਂ ਦਿੱਤੀਆਂ ਜਾ ਰਹੀਆਂ ਜੀ। ਤੇ ਜਿਹੜਾ ਪਹਿਲਾ ਇਨਾਮ ਆ ਜੀ, ਫਸਟ ਟੀਮ ਜਿਹੜੀ ਜਿੱਤਦੀ ਆ 1.5 ਲੱਖ ਰੁਪਈਆ ਤੇ ਦੂਜੀ ਟੀਮ ਨੂੰ 1,25,000 ਰੁਪਈਆ ਤੇ ਤੀਜੇ ਨੰਬਰ ਤੇ 1,15,000 ਤੇ ਚੌਥੇ ਨੰਬਰ ਤੇ 1 ਲੱਖ ਰੁਪਈਆ। ਮਕਸਦ ਇਹੀ ਆ ਜੀ, ਜਿਹੜੇ ਬੱਚੇ ਗੁੰਮਰਾਹ ਹੋ ਕੇ ਗਰਾਊਂਡ ਨਾਲੋਂ ਟੁੱਟ ਕੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਵਾਪਸ ਗਰਾਊਂਡਾਂ ਵਿੱਚ ਲੈ ਕੇ ਆਉਣਾ।
ਸਭ ਤੋਂ ਪਹਿਲਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕਬੱਡੀ ਕੱਪ ਆ, ਸਵਿੰਦਰ ਸਿੰਘ ਬਾਠ, ਜਿਨ੍ਹਾਂ ਨੂੰ ਆਪਾਂ ਕਬੱਡੀ ਦੇ ਨਾਂ ਨਾਲ ਛਿੰਦਾ ਅਮਲੀ ਕਰਕੇ ਜਾਣਦੇ ਹਾਂ। ਇੱਕ ਕਬੱਡੀ ਪ੍ਰਮੋਟਰ ਵੀ ਬਹੁਤ ਤਗੜੇ ਸੀ ਤੇ ਆਪ ਵੀ ਬਹੁਤ ਤਗੜੀ ਕਬੱਡੀ ਖੇਡੀ ਉਹਨਾਂ ਨੇ। ਸਾਡੇ ਪੰਜਾਬ ਦੇ ਉਹਨਾਂ ਬਹੁਤ ਜ਼ਿਆਦਾ ਪਲੇਅਰ ਉੱਥੇ ਇੰਗਲੈਂਡ, ਅਮਰੀਕਾ, ਕੈਨੇਡਾ ਸਾਰੇ ਲੈ ਕੇ ਗਏ ਆ ਉਹ। ਤੇ ਉਹਨਾਂ ਦੀ ਯਾਦ ਵਿੱਚ ਇਹ ਕਬੱਡੀ ਕੱਪ ਜਿਹੜਾ ਆਪਾਂ ਕਰਵਾ ਰਹੇ ਹਾਂ। ਪਹਿਲਾਂ ਆਪਾਂ ਪਿੰਡ ਕਰਾਉਂਦੇ ਸੀ ਇਕੱਲੇ ਇਕੱਲੇ, ਐਤਕਾਂ ਇਹ ਕਬੱਡੀ ਕੱਪ ਜਿਹੜਾ ਆਪਾਂ ਸਾਂਝੇ ਤੌਰ ਤੇ ਕਰਾ ਰਹੇ ਹਾਂ। ਤੇ ਜਿਹੜਾ ਇਹ ਕਬੱਡੀ ਕੱਪ ਅੱਗੇ ਦੇ ਨਾਲੋਂ ਕਾਫੀ ਅਪ ਹੋਏਗਾ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਇਨਾਮ ਅਸੀਂ ਬਹੁਤ ਤਗੜੇ ਕਬੱਡੀ ਕੱਪ ਪਲੇਅਰਾਂ ਨੂੰ ਦੇ ਰਹੇ ਹਾਂ ਤੇ ਘੋੜੀਆਂ ਵੀ ਦੇ ਰਹੇ ਹਾਂ ਤੇ ਦਰਸ਼ਕਾਂ ਵਾਸਤੇ LEDਆਂ, ਸਾਈਕਲ ਕੂਪਨਾਂ ਰਾਹੀਂ ਦੇਵਾਂਗੇ ਤੇ ਲੰਗਰ ਵੀ ਇੱਥੇ ਅਟੁੱਟ ਚੱਲੇਗਾ।
ਕੋਈ ਨਾਮੀ ਸਿੰਗਰ ਵੀ ਆ ਰਿਹਾ ਜੀ?
ਨਾਮੀ ਸਿੰਗਰ, ਬਹੁਤ ਫੇਮਸ ਸਿੰਗਰ, ਜਿਹੜਾ ਹੁਣ ਨੌਜਵਾਨਾਂ ਦੀ ਮੰਗ ਆ ਤੇ ਸੁਥਰਾ ਗਾਉਂਦਾ ਵਾ, ਧੜੱਲੇਦਾਰ ਗਾਉਂਦਾ, ਬਾਗੀ ਆ। ਉਹਦਾ ਟਾਈਮ ਜਿਹੜਾ ਵਾ 2 ਵਜੇ ਦਾ ਵਾ। ਤੇ ਅਸੀਂ ਪਲੇਅਰਾਂ ਨੂੰ ਇੱਕ ਖਾਸ ਬੇਨਤੀ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ ਕਬੱਡੀ ਕੱਪ ਆ, ਅਸੀਂ ਲਾਈਟ ਦੇ ਦਿਨੇ ਦਿਨੇ ਹੁੰਦਿਆਂ ਸਮਾਪਤ ਕਰਨਾ ਚਾਹੁੰਦੇ ਆ। ਉਹਨਾਂ ਅੱਗੇ ਅਪੀਲ ਆ ਕਿ ਹਰਿਆਣੇ ਦੀ ਟੀਮ ਹੀ ਆਪਾਂ ਇੱਕ ਕਹੀ ਆ, ਵੇਖੋ ਹਰਿਆਣੇ ਦੀ ਟੀਮ ਜਿਹੜੀ ਟਾਈਮ ਨਾਲ ਇੱਥੇ ਪੁੱਜ ਗਈ ਤੇ ਸਮਝੋ ਵੀ ਤੁਹਾਡੀ ਟੀਮਾਂ ਜਿਹੜੀਆਂ ਵਾ ਉਹ ਜ਼ਰੂਰ ਇੱਥੇ ਪਹੁੰਚਣੀ ਚਾਹੀਦੀਆਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਇਹ ਜੀ 10 ਵਜੇ ਤੋਂ ਸ਼ੁਰੂ ਹੋ ਜਾਏਗਾ। ਛੋਟੇ ਮੈਚ ਆਪਾਂ ਕਰਾਵਾਂਗੇ, ਵਿੱਚ 1-2 ਘੰਟੇ ਜਿਹੜੇ ਆ ਬਾਗੀ ਸਿੰਗਰ ਲਾਏਗਾ ਤੇ ਉਸ ਤੋਂ ਬਾਅਦ ਵੱਡੇ ਮੈਚ, ਤੇ 8 ਵਜੇ ਤੱਕ ਅਸੀਂ ਸਮਾਪਤੀ ਜਿਹੜੀ ਆ ਕਰ ਦੇਣੀ ਆ।
ਕਿੰਨੀਆਂ ਕੁ ਟੀਮਾਂ ਜਿਹੜੀਆਂ ਪਹੁੰਚ ਰਹੀਆਂ ਨੇ ਜੀ?
ਟੀਮਾਂ ਵੇਖੋ ਜੀ, ਚਾਰ ਕਲੱਬਾਂ ਇੰਟਰਨੈਸ਼ਨਲ ਆ, ਜਿਹਦੇ ਵਿੱਚ ਉੱਚ ਕੋਟੀ ਦੇ ਪਲੇਅਰ ਆ, ਗੁਰਵਿੰਦਰ ਘਾਗੇ ਆ, ਦੀਪ ਦਬੁਰਜੀ ਆ, ਆਪਣੇ ਤੇ ਦੀਪਕ ਕਾਂਸ਼ੀਪੁਰ ਆ, ਸਾਜੀ ਆ, ਮਤਲਬ ਕਿ ਨਾਂ ਨਹੀਂ ਲਏ ਜਾਂਦੇ, ਮਤਲਬ ਕਿ ਵਧੀਆ ਪਲੇਅਰ ਆਉਣਗੇ।
ਲੜਕੀਆਂ ਦੀ ਵੀ ਕਬੱਡੀ ਕਰਾਈ ਜੀ?
ਇਹ ਅਜੇ ਟਾਈਮ ਅਜੇ ਸ਼ਡਿਊਲ ਨਹੀਂ ਗਾ ਬਣਿਆ ਤੇ 1-2 ਦਿਨ ਤੱਕ ਸ਼ਡਿਊਲ ਬਣਾ ਕੇ ਫਿਰ ਸਾਰਾ ਕੁਝ ਦੱਸਿਆ ਜਾਵੇਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।